ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਹੱਟੀ ਖੋਲ ਕੇ, ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਕਿਹੜੀ ਹਰਾਮ ਦੀ ਹੈ, ਕਿਹੜੀ ਹਲਾਲ ਦੀ ਹੈ? ਤੇ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਵੀਰੋ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਗਰੀਬਾਂ ਦੇ ਹੱਕ ਦੇ ਵਿੱਚ ਸਾਨੂੰ ਖੜਨ ਦਾ ਪ੍ਰੇਰਨਾ ਦਿੱਤੀ ਹੈ, ਹੋਕਾ ਦਿੱਤਾ ਹੈ। ਜਿਸ ਦਿਨ ਮੈਂ ਮੁੱਖ ਮੰਤਰੀ ਬਣਿਆ, ਸੋਲਾਂ ਤਰੀਕ ਨੂੰ ਤੁਹਾਡੇ ਗੁਆਂਢ ਚ ਪਿੰਡ ਹੈ ਖਟਕੜ ਕਲਾਂ, ਸਹੁੰ ਚੁੱਕੀ, ਪਹਿਲੇ ਦਿਨ ਹੀ ਆਰਡਰ ਦਿੱਤੇ। ਆਮ ਤੌਰ ਤੇ ਕੀ ਹੁੰਦਾ, ਜਿਹੜਾ ਵੀ ਮੁੱਖ ਮੰਤਰੀ ਬਣ ਜਾਂਦਾ ਸਰਕਾਰੀ ਦਫ਼ਤਰਾਂ 'ਚ ਉਹਦੀ ਫੋਟੋ ਲੱਗ ਜਾਂਦੀ ਹੈ। ਵੀਰੋ, ਅਸੀਂ ਆਰਡਰ ਕੀਤੇ, ਭਗਵੰਤ ਮਾਨ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ 'ਚ, ਸਰਕਾਰੀ ਦਫ਼ਤਰਾਂ 'ਚ ਫੋਟੋ ਲੱਗੂਗੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੂਗੀ। ਹੋਰ ਤੁਸੀਂ ਸਰਕਾਰੀ ਦਫ਼ਤਰਾਂ 'ਚ ਜਾ ਕੇ ਦੇਖਿਓ, ਲੱਗੀ ਹੋਈ ਹੈ ਨਾ, ਲੱਗੀ ਹੋਈ ਹੈ ਨਾ। ਉਹਨਾਂ ਨੂੰ ਅਸੀਂ ਭੁੱਲ ਹੀ ਗਏ। ਇਹ ਲੀਡਰ, ਅੱਛਾ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਮੋਹਾਲੀ ਵਾਲਾ ਏਅਰਪੋਰਟ ਇਹ ਤੋਂ ਪਹਿਲਾਂ ਲਮਕੀ ਜਾਂਦਾ ਸੀ, ਅਸੀਂ ਕਿਹਾ ਵੀ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਇੰਟਰਨੈਸ਼ਨਲ ਏਅਰਪੋਰਟ ਰੱਖੋ। ਜਿਹੜਾ ਏਅਰਪੋਰਟ ਹਲਵਾਰੇ ਹੈ, ਕਰਤਾਰ ਸਿੰਘ ਸਰਾਭਾ ਦੇ ਨਾਂ ਤੇ। ਸਾਡੇ ਕੋਲੇ ਤਾਂ ਸ਼ਹੀਦ ਹੀ ਇੰਨੇ ਨੇ, ਗੁਰੂ ਪੀਰ ਇੰਨੇ ਨੇ ਕਿ ਉਹਨਾਂ ਦੇ ਨਾਂ ਤੇ ਅਸੀਂ ਸੰਸਥਾਵਾਂ ਦੇ ਨਾਮ ਰੱਖੀਏ, ਅਸੀਂ ਗਰੀਬਾਂ ਨੂੰ ਉੱਪਰ ਚੁੱਕੀਏ। ਵੀਰੋ, ਇੱਕ ਸੱਚੀ ਗੱਲ ਮੈਂ ਤੁਹਾਨੂੰ ਕਹਿਣ ਲੱਗਿਆ, ਆਮ ਤੌਰ ਤੇ ਲੀਡਰ ਕਹਿੰਦੇ ਨਹੀਂ, ਪਰ ਮੈਂ ਕਹਿ ਦੇਣਾ ਹੁੰਦਾ ਕਿਉਂਕਿ ਮੈਂ ਲੀਡਰ ਨਹੀਂ ਹੈਗਾ, ਮੈਂ ਤਾਂ ਤੁਹਾਡੇ ਵਰਗਾ ਹੀ ਹਾਂ। ਕੋਈ ਸਰਕਾਰ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦੀ। ਜਿਹੜਾ ਲੀਡਰ ਕਹਿੰਦਾ ਨਾ ਮੈਂ ਤੁਹਾਡੀ ਗਰੀਬੀ ਦੂਰ ਕਰ ਦੂੰਗਾ, ਝੂਠ ਬੋਲਦਾ ਵੀਰੋ। ਗਰੀਬੀ ਦੂਰ ਹੋ ਸਕਦੀ ਹੈ ਤੁਹਾਡੀ ਸਿਰਫ ਤੇ ਸਿਰਫ ਇੱਕੋ ਹੀ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ, ਜੇ ਤੁਹਾਡੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਜੇ, ਤੁਹਾਡੇ ਬੱਚਿਆਂ ਨੂੰ ਪੜ੍ਹਾਈ ਮਿਲ ਜੇ, ਉਹ ਅਫਸਰ ਬਣਨਗੇ, ਉਹ ਗਰੀਬੀਆਂ ਚੱਕਣਗੇ।
ਉਹ ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਕਿੰਨੇ ਗਰੀਬ ਘਰ 'ਚ ਪੈਦਾ ਹੋਏ, ਦੋ ਦੋ ਪੀਐਚਡੀਆਂ ਕੀਤੀਆਂ। ਤੇ ਭੀਮ ਰਾਓ ਅੰਬੇਦਕਰ ਜੀ ਨੇ ਕੀ ਕਿਹਾ? ਡਾਕਟਰ ਸਾਹਿਬ ਕਹਿੰਦੇ ਨੇ, ਕਹਿੰਦੇ ਐਜੂਕੇਸ਼ਨ, ਸਿੱਖਿਆ, ਵਿੱਦਿਆ, ਵਿੱਦਿਆ ਸ਼ੇਰਨੀ ਦੇ ਦੁੱਧ ਵਰਗਾ ਹੈ। ਜਿਹੜੀ ਵਿੱਦਿਆ ਨਾ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ। ਜਿਹੜਾ ਪੀ ਲੈਂਦਾ ਇੱਕ ਵਾਰੀ, ਉਹਨੇ
ਦਹਾੜਨਾ ਹੀ ਦਹਾੜਨਾ ਹੈ। ਉਹਨੇ ਸੱਚਾਈ ਵਾਸਤੇ, ਅਣਖ ਵਾਸਤੇ ਦਹਾੜਨਾ।
ਆਪਣਾ ਮਸ਼ੀਨ ਦੇ ਉੱਤੇ ਬਟਨ ਦੂਜੇ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਇਹ ਮੈਨੂੰ ਪਤਾ ਲੱਗਿਆ, ਮੈਨੂੰ ਕੁਝ ਕਾਂਗਰਸੀ ਮਿਲੇ ਸੀ, ਉਹ ਕਹਿੰਦੇ ਅਸੀਂ ਦੋ ਤਿੰਨ ਦਿਨ ਪਹਿਲਾਂ ਪੈਸੇ ਵੰਡਦੇ ਹੁੰਨੇ ਆ, ਕੋਈ ਗੱਲ ਨਹੀਂ ਭਗਵੰਤ ਮਾਨਾ ਜਾ, ਜਿੰਨਾ ਮਰਜ਼ੀ ਪਿੰਡਾਂ ਜਾਈ ਜਾ, ਮੱਥਾ ਮਾਰ ਲਾ, ਸੰਗ ਸਿਖਾ ਲਾ ਲੋਕਾਂ 'ਚ। ਇਹ ਨਹੀਂ ਮੰਨਦੇ, ਅਸੀਂ ਤਾਂ ਪੈਸੇ ਨਾਲ ਖਰੀਦ ਲਾਂਗੇ, ਕਿਉਂਕਿ ਜਲੰਧਰ ਇਲਾਕੇ ਦੇ ਲੋਕ ਕਹਿੰਦੇ ਗਰੀਬ ਨੇ ਇਹ, ਐਸਸੀ ਨੇ, ਦਲਿਤ ਪਰਿਵਾਰ ਨੇ, ਥੋੜੇ ਜਿਹੇ ਪੈਸਿਆਂ ਨਾਲ ਹੀ ਇਹ ਲਾਲਚ ਚ ਆ ਜਾਂਦੇ ਨੇ। ਵੀਰੋ, ਇਹ ਤੁਹਾਨੂੰ
ਦੋ ਤਿੰਨ ਦਿਨ ਪਹਿਲਾਂ ਵੋਟਾਂ ਤੋਂ ਇਹ ਤੁਹਾਨੂੰ ਪੈਸੇ ਦੇਣ ਆਉਣਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬੜੇ ਪਿੰਡ ਵਾਲਿਓ, ਗੁਰੂ ਘਰ ਮੱਥੇ ਲੱਗਦਾ, ਜਵਾਬ ਨਾ ਦਿਓ, ਲੈ ਲਿਓ।
ਉਹ ਤੁਹਾਡੇ ਹੀ ਨੇ, ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਝੋਨਾ ਵੇਚਿਆ? ਲੈ ਕੇ ਜੇਬ 'ਚ ਪਾ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ, ਪਰ ਦਸ ਮਈ ਨੂੰ ਅੰਦਰ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰਿਓ, ਜਿਹਨੂੰ ਨਹੀਂ ਸਮਝ ਆਈ ਇਲਾਕਾ ਹੀ ਬਹੁਤ ਸਮਝਦਾਰ ਹੈ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ। ਸਮਝ ਗਏ? ਪਹਿਲਾਂ ਵੀ ਐਂ ਕੀਤਾ ਇਹਨਾਂ ਨਾਲ, ਪਹਿਲਾਂ ਵੀ ਐਂ ਕੀਤਾ। ਵੀਰੋ, ਕਾਂਗਰਸ ਨੂੰ ਵੋਟ ਪਾਉਂਗੇ ਕੋਈ ਫਾਇਦਾ ਨਹੀਂ, ਸੱਠ ਸਾਲ ਹੋ ਗਏ ਪਾਉਂਦੇ ਨੂੰ, ਹਜੇ ਤੱਕ ਗਰਾਏ ਤੋਂ ਨਕੋਦਰ ਵਾਲੀ ਸੜਕ ਨਹੀਂ ਬਣੀ। ਆ ਮੈਂ ਆਇਆ, ਮੈਂ ਆਇਆ, ਪਤਾ ਨਹੀਂ ਮੇਰੇ ਹੱਥੋਂ ਹੀ ਲਿਖੀ ਸੀ ਉਹ, ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ,
ਅੱਜ ਤੁਹਾਨੂੰ ਵੀ ਕਹਿਣਾ, ਜਿਹੜੀਆਂ ਵੀ ਮੰਗਾਂ ਨੇ ਤੁਹਾਡੀਆਂ ਪੰਚਾਇਤ ਵੱਲੋਂ ਮੈਨੂੰ ਦਿੱਤੀਆਂ, ਜਿੱਤ ਹਾਰ ਦਾ ਕੋਈ ਮਤਲਬ ਨਹੀਂ, ਮੰਗਾਂ ਪੂਰੀਆਂ ਹੋਣਗੀਆਂ, ਮੈਂ ਦੇਖਦਾ ਹੀ ਨਹੀਂ ਜਿੱਤ ਹਾਰ।